ਥਾਰ ਪਾਰਕਰ ਵੱਛੀਆਂ ਦਾ ਜਿਹੜਾ ਮੁਕਾਬਲਾ ਹੈ। ਥਾਰ ਪਾਰਕਰ ਵੀ ਕਾਫੀ ਦੇਖਣ ਨੂੰ ਆਈਆਂ ਨੇ ਉਰੇ। ਸੋਹਣੀਆਂ ਬਹੁਤ ਲੱਗਦੀਆਂ ਨੇ ਨਾ। ਦੇਖਿਆ ਕਿੰਨੀ ਸੋਹਣੀ ਵੱਛੀ, ਝਾਲਰ ਝੁੱਲਰ ਕਿੰਨੀ ਘੈਂਟ ਆਈ।
ਕੱਦ ਵੀ ਛੋਟਾ ਜਿਹਾ।
ਹਾਂ, ਝਾਲਰ ਝੁੱਲਰ ਬਹੁਤ ਸੋਹਣੀ ਹੈ ਵੱਛੀ ਦੀ। ਮੇਲਿਆਂ ਨੇ ਦੁਬਾਰੇ ਮੁੱਲ ਪਾਤਾ ਇਹਨਾਂ ਦਾ। ਦੇਸੀ ਚ ਆ ਜਾਂਦੀਆਂ ਨੇ ਇਹ। ਇਹ ਛੋਟੀਆਂ ਨੇ ਉਧਰ, ਇਦੂੰ ਬਾਅਦ ਮੈਨੂੰ ਲੱਗਦਾ ਵੀ ਵੱਡੀ ਕੈਟਾਗਰੀ ਚ ਹੋਣਗੀਆਂ। ਉਹ ਦੋ ਦੰਦ ਹੋਣਗੀਆਂ। ਇਹ ਖੀਰੀਆਂ ਨੇ। ਥਾਰ ਪਾਰਕਰ ਦਾ ਮੁਕਾਬਲਾ ਆਪਾਂ ਪਹਿਲੀ ਵਾਰੀ ਦੇਖਿਆ ਇਹ ਥਾਰ ਪਾਰਕਰ ਵੱਛੀਆਂ ਦਾ ਮੁਕਾਬਲਾ।
ਰੇਕ ਮੇਲੇ ਜੀ ਪਹਿਲੀ ਵਾਰ ਦੇਖਿਆ, ਚਵਾਈ ਚ ਵਾਲੇ ਹੁੰਦੀਆਂ ਨੇ।
ਹਾਂ।
ਵੱਛੀਆਂ ਵਾਲਾ ਤਾਂ ਪਹਿਲੀ ਵਾਰ ਦੇਖਿਆ।
ਹਾਂ, ਵੱਛੀਆਂ ਲੋਕ ਕਾਫੀ ਸਾਂਭੀ ਬੈਠੇ ਨੇ ਥਾਰ ਪਾਰਕਰ ਦੀਆਂ।
भाई, ये तो देसी क्रेज चल गया ज्यादा।
ਹਾਂ।
ਹਾਂ ਜੀ।
देसी का
ਛੋਟਾ ਜਿਹਾ।
ਇਹ ਕਿੰਨੀ ਸੋਹਣੀ ਹੈ ਥਾਰ ਪਾਰਕਰ ਵੱਛੀ।
सभी किसान भाइयों से रिक्वेस्ट है, सहयोग करें। एक बछड़ी के साथ ज्यादा से ज्यादा दो वालों में, बाकी
ਬਹੁਤ ਸੋਹਣੇ ਥਾਰ ਪਾਰਕਰ ਦੇ ਜਿਹੜੇ ਨਗੀਨੇ ਨੇ। ਬਹੁਤ ਬੱਚੇ ਨੇ ਥਾਰ ਪਾਰਕਰ।
ਦੁੱਧ ਕਿੰਨਾ ਕੁ ਦਿੰਦੀ ਹੈ?
ਕਿ ਨਹੀਂ?
ਹੈਂ?
ਬਾਈ ਤੋਂ ਜਾਣਕਾਰੀ ਹੈ।
ਸੋਹਣੀਆਂ ਲੱਗਦੀਆਂ ਥਾਰ ਪਾਰਕਰ ਦੀਆਂ।
ਪੂਰੀਆਂ।
ਇਹ ਕਿਹੜੀਆਂ ਦਾ ਮੁਕਾਬਲਾ ਹੈ? ਨਹੀਂ, ਕਿਹੜੀ ਕੈਟਾਗਰੀ ਚ ਆ ਗਈ ਹੈ?
ਖੀਰੀ।
ਖੀਰੀਆਂ ਦੇ ਵਿੱਚ।
ਵੀਰੇ उसमें देसी है।
ਤੇ ਉਹ ਪਰਲੇ ਦੇ ਵਿੱਚ? ਉਹ ਦੇਸੀ ਹੈ, ਠੀਕ ਹੈ।
मैं दोनों ला रखी है, दो दांत भी है।
खीरी भी है।
होता है, दो दांत है।
2 साल।
ਠੀਕ ਹੈ।
ਜ਼ੀਰੋ ਤੇ ਦੋ ਦੰਦ ਵਾਲੀਆਂ ਦਾ ਮੁਕਾਬਲਾ ਇਹ ਥਾਰ ਪਾਰਕਰ ਦਾ ਬਾਈ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ ਤੁਸੀਂ?
ਸਫੀਦੋ ਤੋਂ ਆਏ ਭਾਈ।
ਸਫੀਦੋ ਤੋਂ।
हाँ।
ਕਾਫੀ ਕਰੇਜ਼ ਆ ਤੁਹਾਡੇ ਏਰੀਆ 'ਚ ਇਹਨਾਂ ਦਾ?
हाँ, हमारे एरिया में इनका क्रेज चला है भाई, नया नया।
ਨਇਆ ਨਇਆ ਚੱਲਿਆ।
हाँ, क्योंकि सफीदो जींद में पड़े डिस्ट्रिक्ट में, उस साइड थोड़ा मुर्रा का क्रेज ज्यादा है।
ਹਾਂ।
तो ये भी इन पे भी कई लोग अपना करने लग गए अपना।
ਠੀਕ ਹੈ, ਤੁਹਾਡੇ ਕੋਲੇ ਕਿੰਨੇ ਕੁ ਨੇ ਜਾਨਵਰ ਥਾਰ ਪਾਰਕਰ ਦੇ?
ये वो हमारे ਥਾਰ ਪਾਰਕਰ की दो ही हैं, ये इसकी मदर है।
ਠੀਕ ਹੈ, ਮਾਵਾਂ ਧੀਆਂ ਦੋਵੇਂ।
हाँ।
ਠੀਕ ਹੈ।
वो टोटल पशु 30-40 अपने पास।
ਠੀਕ ਹੈ ਜੀ।
ਦੁੱਧ ਦਾ ਕੀ ਰਿਕਾਰਡ ਰਹਿੰਦਾ ਵੀਰੇ ਇਹਨਾਂ ਦਾ?
ਦੁੱਧ ਦਾ ਕਿੰਨਾ ਕੁ ਰਿਕਾਰਡ ਰਹਿੰਦਾ ਹਾਈਐਸਟ ਇਹਨਾਂ ਦਾ?
और ये इसकी माँ सेकंड टाइमर में इसकी माँ 17-18 लीटर तुलवाया अपने घर।
ਠੀਕ ਹੈ।
हाँ।
ਦੋਸਤੋ, ਥਾਰ ਪਾਰਕਰ ਦਾ ਕਰੇਜ਼ ਆ ਜਿਹੜਾ ਹਰਿਆਣੇ ਵਾਲੇ ਭਾਈਆਂ 'ਚ ਦੁਬਾਰੇ ਆ ਗਿਆ। ਤਾਂ ਆਪਾਂ ਨੂੰ ਵੀ ਇਸ ਪਾਸੇ ਆਉਣਾ ਪਊਗਾ, ਦੇਸੀ ਵਾਲੇ ਪਾਸੇ। ਦੂਜੇ ਰਿੰਗ ਦੇ ਵਿੱਚ ਨੇ ਜਿਹੜੀਆਂ ਦੇਸੀ ਗਾਵਾਂ ਦਾ।
ये अपने हरियाणा की नस्ल है। DFA ने इस बार अपनी नस्ल को भी बचाने के लिए मेले में इस कैटेगरी को शामिल किया है।
ਇੱਧਰ ਆਈਆਂ ਦੇਸੀ।
और बहुत अच्छा लग रहा है जब हमारे हरियाणा के हमारे रिंग में इतना अच्छा पार्टिसिपेट हुआ है।
ਇਹ ਜਮਾ ਹਰਿਆਣੇ ਵਾਲੀ ਦੇਸੀ ਨਸਲ ਆ ਗਈ।
जो किसान भाई ये पार्टिसिपेट करने आए हैं, DFA की तरफ से इनका बहुत बहुत धन्यवाद। आप लोग हरियाणा की शान हो जो अपनी इस नस्ल को बचा रहे हो।
ਦੇਸੀ ਵੀ ਵੱਛੀਆਂ ਕਾਫੀ ਮਾਤਰਾ ਚ ਆਈਆਂ ਨੇ। ਐ ਹੁੰਦਾ ਵੀ ਦੇਸੀ ਨਹੀਂ ਨੇ, ਪਰ ਹਰਿਆਣੇ ਦੇ ਜਿਹੜੇ ਭਰਾ ਨੇ ਦੇਸੀ ਨਸਲ ਨੂੰ ਸਾਂਭੀ ਬੈਠੇ ਨੇ। ਇਹ ਵੀ ਜਿਵੇਂ ਕਹਿੰਦੇ ਆਪਾਂ ਜ਼ੀਰੋ ਤੋਂ ਲੈ ਕੇ ਦੋ ਦੰਦ ਕੈਟਾਗਰੀ ਤੱਕ ਨੇ।
हेलो, ठीक है।
ਨੁਗਰੇ ਘੋੜੀਆਂ ਵਰਗੀਆਂ ਲੱਗਦੀਆਂ ਨੇ ਨਾ।
ये
ਮੁਕਾਬਲਾ ਇਹਨਾਂ ਦਾ ਸ਼ੁਰੂ ਹੋਣ ਵਾਲਾ ਹੈ।
वो अपनी ड्यूटी करेंगे।
ਲਾਗੇ ਜੱਜ ਦੇਖਣਾ।
ਹਾਂ, ਲਾਗੇ ਨੰਬਰ ਲੱਗਣ ਵੱਛੀਆਂ ਦੇ ਇਹਨਾਂ ਦੇ। ਆਪਾਂ ਉਹਦਾ ਸਾਰੀਆਂ ਹੀ ਸੋਹਣੀਆਂ ਲੱਗਦੀਆਂ ਨੇ ਨਾ। ਆਹ ਦੁੱਧ ਦੱਧ ਨੂੰ ਵੀ ਨਸਲਾਂ ਚੰਗੀਆਂ ਲੱਗਦੀਆਂ ਨੇ ਨਾ, ਅਡਰ ਕੁਆਲਿਟੀ ਤੋਂ। ਇਹ ਹੁੰਦੀ ਹੈ ਬਾਈ ਜਮਾਂ ਦੇਸੀ ਬੰਨ ਵਾਲੀ ਗਾਂ। ਇਹ ਖੀਰੀਆਂ ਤੇ ਦੋ ਦੰਦ ਕੈਟਾਗਰੀ ਜਿਹੜੀ ਇਕੱਠੀਆਂ ਨੇ ਦੋਵੇਂ। ਦੇਖੀ ਅਡਰ ਦੀ ਕੁਆਲਿਟੀ, ਕਿੰਨਾ ਸੋਹਣਾ ਲੱਗਿਆ ਹੋਇਆ ਯਾਰ। ਦੇਸੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਹੈ ਨਾ, ਜਿਵੇਂ ਆਪਾਂ ਕਹਿੰਦੇ ਹਾਂ ਦੇਸੀ, ਕਿੰਨਾ ਸੋਹਣਾ ਲੇਵਾ ਹੈ।
ਚੱਡੇ ਚੁੱਡੇ ਵੀ ਪੂਰੇ ਪੱਟੇ ਹੋਏ ਆ।
ਹਾਂ।
ਇਹ ਸੀਲ ਵੀ ਬਹੁਤ ਨੇ ਵਿੱਚ।
ਹਾਂ, ਸੀਲ ਤਾਂ ਸਾਰੀ ਨੇ। ਦੇਸੀ 'ਚ ਵੀ ਆਪਾਂ ਕਹਿ ਸਕਦੇ ਹਾਂ ਨਸਲ ਸੁਧਾਰ ਹੋ ਗਿਆ।
ਲਾਗੇ ਨੰਬਰ।
ਇਹ ਵੱਖਰੀ ਰੌਣਕ ਦੇਖੀ ਆਪਾਂ ਨਾ, ਵੱਖਰੀ ਰੌਣਕ ਮਿਲੀ ਹੈ ਦੇਸੀ ਗਾਵਾਂ ਦੇ ਮੁਕਾਬਲੇ।
ਪਰਮਾਤਮਾ
ਜੱਜਮੈਂਟ ਆ ਹੁਣ ਲੱਗੀ, ਜਲਦੀ ਫੈਸਲੇ ਹੋ ਜਾਣਗੇ ਕਿਉਂਕਿ ਟਾਈਮ ਕਾਫੀ ਹੋ ਗਿਆ, ਹਨੇਰਾ ਹੋ ਗਿਆ। ਫੈਸਲੇ ਜਲਦੀ ਹੋ ਜਾਣਗੇ ਮੇਰੇ ਹਿਸਾਬ ਨਾਲ।
ਉੱਧਰ ਵੀ ਲੱਗ ਗਏ ਮੈਂ ਕਹਿੰਦਾ ਲਿਖਣ।
ਥਾਰ ਪਾਰਕਰ ਵਾਲੇ। ਥਾਰ ਪਾਰਕਰ ਦੀ ਜੱਜਿੰਗ ਹਜੇ ਸ਼ੁਰੂ ਨਹੀਂ ਹੋਈ, ਸ਼ਾਇਦ ਉਹੀ ਜੱਜ ਕਰਨਗੇ, ਉਹ ਦੇਸੀ ਗਾਵਾਂ ਦੇ ਸਪੈਸ਼ਲਿਸਟ ਹੋਣਗੇ, ਹਨਾ। ਸੋ ਆਪਾਂ ਹੁਣ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਵੀ ਕਿਹੜੀਆਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਂਦੀਆਂ ਨੇ। ਆਹ ਵੱਛੀ ਮੈਨੂੰ ਬੜੀ ਸੋਹਣੀ ਲੱਗੀ ਜਾਂਦੀ ਹੈ ਨਾ ਯਾਰ, ਨਿੱਕੀ ਜਿਹੀ ਹੈ ਨਾ। ਹਾਂ, ਪੂਰੀ ਨਸਲ ਬਰੀਡ ਦੀ ਹੈ ਵੱਛੀ ਹੈ। ਸੋ ਦਿਖਾਉਣੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਫੈਸਲੇ ਕਿਹੜੇ ਨੰਬਰਾਂ ਤੇ ਆਉਂਦੀਆਂ ਨੇ, ਪਰ ਸੋਹਣੀਆਂ ਤਾਂ ਬਾਈ ਸਾਰੀਆਂ ਹੀ ਨੇ ਇੱਕ ਤੋਂ ਇੱਕ। ਸੀਲ ਦੇਖੀ ਕਿੰਨੀ ਹੈ, ਜਿਵੇਂ ਆਪਾਂ ਦੇਸੀ ਕਹਿੰਦੇ ਹਾਂ।
सभी किसान भाइयों को पता।